ਜਾਨੀ ਨੁਕਸਾਨ ਨਹੀਂ ਹੋਇਆ। ਕਾਫੀ ਉੱਥੇ ਜੇਕਰ ਕਹੀਏ ਤਾਂ ਪੁਲਿਸ ਨੇ ਕਾਫੀ ਸਿਆਣਪ ਵੀ ਵਰਤੀ ਹੈ, ਪਰ ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਧਰਨਾ ਪ੍ਰਦਰਸ਼ਨ ਕੱਲ੍ਹ ਵੀ ਅਸੀਂ ਗੱਲ ਕਰ ਰਹੇ ਸੀ ਕਿ ਇੱਥੇ ਕਰਨ ਦਾ ਕੀ ਫਾਇਦਾ, ਕਿਉਂਕਿ ਆਮ ਲੋਕਾਂ ਨੂੰ ਆ ਰਹੀ ਹੈ ਤੰਗੀਆਂ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜਿਆ ਮੇਰੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਉਹਨਾਂ ਦਾ ਆਖਰ ਕੀ ਕਹਿਣਾ ਹੈ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਬੜੀ ਮੰਦਭਾਗੀ ਖਬਰ ਦੁਬਾਰਾ ਸਾਹਮਣੇ ਆਈ ਜਲੰਧਰ ਸ਼ਹਿਰ ਤੋਂ। ਕੱਲ ਦੁਪਹਿਰੇ ਉੱਥੇ ਧਰਨੇ ਦੇ ਵਿੱਚ ਪੁਲਿਸ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ ਕਿਸਾਨਾਂ ਨਾਲ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜੋ ਕਿਸਾਨਾਂ ਦਾ ਤੇ ਪੰਜਾਬ ਪੁਲਿਸ ਦਾ ਆਪਸ ਦੇ ਵਿੱਚ ਹੁਣ ਟਕਰਾਅਬਾਜ਼ੀ ਹੋ ਰਹੀ ਹੈ ਜੀ।
ਜੀ ਜੀ।
ਦੇਖੋ, ਮੈਂ ਕੱਲ ਵੀ ਬੋਲਿਆ ਸੀਗਾ ਵੀ ਜਿਹੜਾ ਇਹ ਮਸਲਾ ਹੈ ਇਹ ਪੂਰੇ ਹਿੰਦੁਸਤਾਨ ਦਾ ਮਸਲਾ ਹੈ, ਪੂਰੇ ਹਿੰਦੁਸਤਾਨ ਦੀ ਸਰਕਾਰ ਨਾਲ ਮਸਲਾ ਹੈ ਜੀ।
ਜੀ।
ਲੇਕਿਨ ਪਤਾ ਨਹੀਂ ਤਾਂ ਮੋਦੀ ਸਾਹਿਬ ਦੀ ਸਰਕਾਰ ਕੋਈ ਗੇਮ ਖੇਲਦੀ ਹੈ ਜੀ, ਪਤਾ ਨਹੀਂ ਸਾਡੇ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਕਿਹੜੇ ਹਿਸਾਬ ਨਾਲ ਚੱਲ ਰਹੀ ਹੈ ਜੀ।
ਜੀ, ਜੀ ਜੀ।
ਦੇਖੋ, ਜਦੋਂ ਕੋਈ ਬੰਦਾ ਧਰਨਾ ਲਾਉਂਦਾ, ਕਿਸੇ ਵੀ ਮੁੱਦੇ ਤੇ ਧਰਨਾ ਲਾਉਂਦਾ, ਇੱਕ ਤਾਂ ਉਹਦੀ ਟਾਈਮ ਲਿਮਟ ਹੁੰਦੀ ਹੈ ਜੀ। ਕੋਈ ਜੇ ਆਪਾਂ ਕਹੀਏ ਵੀ ਮੈਂ ਕਿਸੇ ਮੁੱਦੇ ਤੇ ਬੋਲ ਰਿਹਾ ਜਾਂ ਧਰਨੇ ਤੇ ਬੈਠਾ, ਉਹ ਤਾਂ ਟਾਈਮ ਮੈਂ ਸਾਲਾਂ ਸਿਰ, ਦੋ ਸਾਲ ਸਿਰ ਲੋਕਾਂ ਨੂੰ ਤੰਗ ਕਰਦਾ ਰਹਾ, ਪਰੇਸ਼ਾਨ ਕਰਦਾ ਰਹਾ, ਕਿਤੇ ਨਾ ਕਿਤੇ ਉਹ ਵੀ ਬਹੁਤ ਗਲਤ ਹੈ ਜੀ।
ਸਹੀ ਗੱਲ ਹੈ।
ਲੇਕਿਨ ਜਦੋਂ ਉਸ ਚੀਜ਼ ਦਾ ਨਿਪਟਾਰਾ ਕਰਨਾ ਹੁੰਦਾ, ਉਸ ਚੀਜ਼ ਨੂੰ ਮਤਲਬ ਉਹਦਾ ਹੱਲ ਕਰਨਾ ਹੁੰਦਾ ਜਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਉਸ ਬਾਰੇ ਸੋਚਣਾ ਹੁੰਦਾ, ਜਿਹੜਾ ਸਰਕਾਰ ਦਾ ਪੁਲਿਸ ਦਾ ਬਿਹੇਵੀਅਰ ਹੁੰਦਾ ਕਿਤੇ ਨਾ ਕਿਤੇ ਉਹ ਸਹੀ ਢੰਗ ਦੇ ਨਾਲ ਹੋਣਾ ਚਾਹੀਦਾ।
ਸਹੀ ਹੈ।
ਦੇਖੋ, ਸਾਡਾ ਰਾਈਟ ਬਣਦਾ, ਸਾਡਾ ਹੱਕ ਬਣਦਾ ਵੀ ਅਸੀਂ ਧਰਨਿਆਂ ਤੇ ਬੈਠੀਏ, ਧਰਨਾ ਲਾਈਏ। ਸਾਡੀਆਂ ਸਰਕਾਰਾਂ ਨਹੀਂ ਸੁਣਦੀਆਂ, ਸਾਡੇ ਮੰਤਰੀ ਸੰਤਰੀ ਨਹੀਂ ਸੁਣਦੇ, ਸਾਡਾ ਧਰਨਾ ਲਾਉਣ ਦਾ ਰਾਈਟ ਹੈ ਲੇਕਿਨ ਰੋਜ਼ ਅਸੀਂ ਰੋਡ ਰੋਕ ਲਈਏ, ਰੋਜ਼ ਅਸੀਂ ਲੋਕਾਂ ਨੂੰ ਪਰੇਸ਼ਾਨ ਕਰੀਏ, ਇਹ ਵੀ ਅਸੀਂ ਨਾਲ ਕਹੂੰਗਾ ਕਿਤੇ ਨਾ ਕਿਤੇ ਸਰਾਸਰ ਗਲਤ ਹੈ ਜੀ।
ਜੀ। ਸਹੀ ਹੈ।
ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਧਰਨੇ ਦੇ ਉੱਤੇ ਧੱਕਾ ਮੁੱਕੀ ਹੁੰਦੀ ਹੈ, ਦੇਖੋ ਤੁਸੀਂ ਅੱਜ ਸੋਸ਼ਲ ਮੀਡੀਆ ਤੇ ਹਰ ਨਿਊਜ਼ ਤੇ ਜਿਹੜੀ ਵੀਡੀਓ ਚੱਲ ਰਹੀ ਹੈ, ਪੁਲਿਸ ਦਾ ਬਿਹੇਵੀਅਰ ਜਾਂ ਲੋਕਾਂ ਦਾ ਕਿਆ ਕਹਿਣਾ ਹੈ, ਰੋਡ ਜਾਮ ਕਰਨਾ ਗਲਤ ਹੈ ਜੀ, ਲੋਕਾਂ ਨੂੰ ਪਰੇਸ਼ਾਨ ਕਰਨਾ ਗਲਤ ਹੈ। ਲੇਕਿਨ ਜਿਹੜਾ ਉਹਨਾਂ ਦੇ ਨਾਲ ਬਦਸਲੂਕੀ ਕਰਨੀ, ਡੰਡੀ ਡੰਡਾ ਸੋਟਾ ਮਾਰਨਾ ਜਾਂ ਕਿਤੇ ਨਾ ਕਿਤੇ ਖਿੱਚ ਧੂਹ ਕਰਨੀ, ਲੇਡੀਜ਼ ਦੇ ਨਾਲ ਖਿੱਚ ਧੂਹ ਕਰਨੀ, ਇਹ ਬਿਹੇਵੀਅਰ ਹੈ ਜਿਹੜਾ ਪੁਲਿਸ ਦਾ ਕਿਤੇ ਨਾ ਕਿਤੇ ਸਰਾਸਰ ਇਹ ਗਲਤ ਹੈ ਜੀ।
ਜੀ, ਅਸੀਂ ਵੀ ਕਹਿੰਦੇ ਹਾਂ ਗਲਤ ਹੈ, ਪਰ ਦੇਖੋ ਉੱਥੇ ਹਾਂ ਲੇਡੀਜ਼ ਫੋਰਸ ਸੀਗੀ, ਹਾਂ ਉੱਥੇ ਲੇਡੀਜ਼ ਨੂੰ ਵੀ ਧੱਕਾ ਮੁੱਕੀ ਹੋਈ ਹੈ, ਪਰ ਇਲਜ਼ਾਮ ਲੱਗੇ ਨੇ ਕਿ ਲੇਡੀਜ਼ ਫੋਰਸ ਜ਼ਿਆਦਾ ਹੋਣੀ ਚਾਹੀਦੀ ਸੀ। ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਲੇਡੀਜ਼ ਜੇ ਧਰਨਾ ਲਾ ਰਹੀ ਹੈ ਤਾਂ ਜ਼ਿਆਦਾ ਜਿਹੜੀ ਨਫਰੀ ਔਰਤਾਂ ਦੀ ਹੋਣੀ ਚਾਹੀਦੀ ਸੀ, ਕਿਉਂਕਿ ਔਰਤਾਂ ਦੀ ਭਰਤੀ ਪਿੱਛੇ ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ ਕੀਤੀ ਹੈ ਇਸੇ ਦੇ ਲਈ।
ਹਾਂ ਦੇਖੋ ਸੋਢੀ ਸਾਹਿਬ, ਨਫਰੀ ਘੱਟ ਹੋਵੇ ਚਾਹੇ ਵੱਧ ਹੋਵੇ, ਜਿਹੜਾ ਦੇਖ ਇੱਕ ਗੱਲ ਕਰਨ ਦਾ ਲਹਿਜਾ ਹੁੰਦਾ ਜਾਂ ਇੱਕ ਤਰੀਕਾ ਹੁੰਦਾ, ਉਹ ਚਾਹੇ ਦੋ ਪੁਲਿਸ ਸਾਡੀ ਲੇਡੀਜ਼ ਅਫਸਰ ਹੈ, ਚਾਹੇ ਦਸ ਲੇਡੀਜ਼ ਅਫਸਰ ਪੁਲਿਸ ਅਫਸਰ ਹੈ, ਉਹਨਾਂ ਦਾ ਕਿਤੇ ਨਾ ਕਿਤੇ ਬਿਹੇਵੀਅਰ ਸਹੀ ਹੋਣਾ ਚਾਹੀਦਾ।
ਜੀ।
ਲੇਕਿਨ ਜਦੋਂ ਇਹ ਇਹ ਕੰਮ ਸਾਨੂੰ ਦੇਖਣ ਨੂੰ ਮਿਲਦਾ ਵੀ ਇੱਕ ਧਰਨਾਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਜਾਂ ਉਹਨਾਂ ਦੇ ਨਾਲ ਗਲਤ ਬਿਹੇਵੀਅਰ ਕੀਤਾ ਜਾਂਦਾ ਹੈ, ਉਹਦੇ ਵਿੱਚ ਪੁਲਿਸ ਕਹਿੰਦੀ ਆ ਜਾਓ ਏ, ਉਧਰ ਤੇ ਧਰਨਾਕਾਰੀ ਕਹਿੰਦੇ ਆ ਜਾਓ ਏ, ਆ ਜਾਓ।
ਜੀ।
ਇਹਦਾ ਮਤਲਬ ਕਿਹਾ ਵੀ ਤੁਸੀਂ ਕੋਈ ਕਿਤੇ ਕਿਸੇ ਆਊਟ ਆਫ ਕੰਟਰੀ ਦੇ ਨਾਲ ਤੁਸੀਂ ਲੜਾਈ ਲੜ ਰਹੇ ਆ ਜਾਂ ਕਿਸੇ ਦੂਜੇ ਦੇਸ਼ ਦੇ ਨਾਲ ਲੜਾਈ ਲੜ ਰਹੇ ਆ ਜਾਂ ਤੁਸੀਂ ਕਿਤੇ ਉਗਰਵਾਦੀਆਂ ਦੇ ਨਾਲ ਲੜਾਈ ਲੜ ਰਹੇ ਆ ਜਾਂ ਕਿਤੇ ਗੁੰਡਾ ਇਹਨਾਂ ਦੇ ਨਾਲ ਲੜਾਈ ਲੜ ਰਹੇ ਆ। ਐਦਾਂ ਦੀ ਜਿਹੜੀ ਇੱਕ ਬਿਹੇਵੀਅਰ ਹੁੰਦਾ ਉਹ ਕਿਤੇ ਨਾ ਕਿਤੇ ਦੋਨੇ ਪਾਸੇ ਤੇ ਗਲਤ ਹੋ ਜਾਂਦਾ। ਕਹਿਣ ਦਾ ਮਤਲਬ ਇਹ ਹੈ, ਪੰਜਾਬ ਦੇ ਵਿੱਚ ਹੀ ਪੰਜਾਬ ਸਰਕਾਰ ਦੇ ਨਾਲ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਹੀ ਆਪਸ ਦੇ ਵਿੱਚ ਲੜ ਰਹੇ ਆ। ਹਾਲਾਂਕਿ ਇਹ ਮੈਟਰ ਸੈਂਟਰ ਸਰਕਾਰ ਦੇ ਨਾਲ, ਸੈਂਟਰ ਸਰਕਾਰ ਤਾਂ ਹੱਥ ਪਰ ਹੱਥ ਧਰ ਕੇ ਜਿਹਨੂੰ ਕਹਿ ਦਿੰਦੇ ਆ ਆਰਾਮ ਦੇ ਨਾਲ, ਜਿਹਨੂੰ ਕਹਿ ਦਿੰਦੇ ਆ ਮੁੱਛਾਂ ਤੇ ਤੌ ਦੇ ਕੇ ਆਪਣਾ ਆਰਾਮ ਦੇ ਨਾਲ ਸੀਟਾਂ ਤੇ ਬੈਠੀ ਹੈ ਜੀ।
ਮੈਂ ਤੁਹਾਨੂੰ ਦੱਸ ਦੇਣਾ ਕਿ ਸ਼ਾਇਦ ਆਪਣੀ ਖਬਰ ਦਾ ਅਸਰ ਹੁੰਦਾ ਹੈ ਤੇ ਕੱਲ ਰਾਜਸਥਾਨ ਦੇ ਵਿੱਚ ਵੀ ਯਾਨੀ ਕਿ ਧਰਨੇ ਪ੍ਰਦਰਸ਼ਨ ਦਿੱਤੇ ਗਏ ਨੇ। ਹਾਂ, ਰਕੇਸ਼ ਟਿਕੈਤ ਜੀ ਕੱਲ ਫਿਰ ਦਿਖਾਈ ਦਿੱਤੇ ਨੇ। ਕੱਲ ਉਹਨਾਂ ਦੇ ਵੱਲੋਂ ਯੂਪੀ ਦੇ ਵਿੱਚ ਬਹੁਤ ਵੱਡਾ ਧਰਨਾ ਦਿੱਤਾ ਗਿਆ। ਠੀਕ ਹੈ, ਧਰਨਾ ਦੇਣਾ ਬਣਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਡੇ ਪੂਰੇ ਦੇਸ਼ ਦਾ ਮਸਲਾ ਹੈ, ਤਾਂ ਸਿਰਫ ਧਰਨੇ ਪੰਜਾਬ ਦੇ ਲੋਕ ਕਿਉਂ ਦੇਣ, ਇਹ ਵੀ ਸਾਰਾ ਸਮਝ ਤੋਂ ਬਾਹਰ ਨਹੀਂ ਆਉਂਦਾ।
ਹਾਂ ਬਿਲਕੁਲ ਸੋਢੀ ਸਾਹਿਬ, ਉਹੀ ਤਾਂ ਮੈਂ ਕੱਲ ਗੱਲ ਕਹੀ ਸੀ ਵੀ ਜਿਹੜਾ ਇਹ ਮਸਲਾ ਹੈ, ਇਹ ਮੈਟਰ ਹੈ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦਾ।
ਜੀ ਜੀ ਜੀ
ਉਹ ਤਿੰਨ ਕਾਲੇ ਕਾਨੂੰਨ ਇਕੱਲੇ ਪੰਜਾਬ ਵਾਸਤੇ ਨਹੀਂ, ਪੂਰੇ ਹਿੰਦੁਸਤਾਨ ਵਾਸਤੇ ਆ।
ਜੀ।
ਐਮਐਸਪੀ ਦੀ ਗੱਲ ਕਰਦੇ ਆ ਜਾਂ ਹੋਰ ਮੰਗਾਂ ਦੀ ਗੱਲ ਕਰਦੇ ਆ, ਉਹ ਇਕੱਲੇ ਪੰਜਾਬ ਦੇ ਕਿਸਾਨ ਜਾਂ ਪੰਜਾਬ ਦੇ ਲੋਕਾਂ ਦੀ ਥੋੜਾ ਹੀ, ਉਹ ਉਹ ਪੂਰੇ ਸੂਬੇ, ਪੂਰੇ ਆਪਣੇ ਸੈਂਟਰ ਦਾ ਮਸਲਾ, ਪੂਰੇ ਹਿੰਦੁਸਤਾਨ ਦਾ ਮਸਲਾ ਹੈ। ਅਗਰ ਇਹ ਮਸਲਾ ਨਹੀਂ ਹੱਲ ਹੁੰਦਾ ਜਾਂ ਇਹ ਸਰਕਾਰਾਂ ਇਸ ਚੀਜ਼ ਤੇ ਨਹੀਂ ਸੁਣਦੀਆਂ, ਫਿਰ ਤੁਸੀਂ ਕਿਉਂ ਜਿਹੜੀਆਂ ਪੱਗਾਂ ਤੇ ਚੁੰਨੀਆਂ ਪੈਰਾਂ ਦੇ ਵਿੱਚ ਲਿਆਉਣ ਤੇ ਤੁਸੀਂ ਲੋਕਾਂ ਦੇ ਅੱਗੇ ਮਜਬੂਰ ਕਰ ਰਹੇ ਹੋ ਜਾਂ ਡੰਡੇ ਲਾਠੀ ਚਾਰਜ ਤੇ ਮਜਬੂਰ ਕਰ ਰਹੇ ਹੋ? ਤੁਸੀਂ ਵੀ ਚੁੱਪਚਾਪ ਆਰਾਮ ਦੇ ਨਾਲ ਬੈਠ ਜਾਓ, ਜਿੱਦਾਂ ਦੂਜੇ ਸੂਬਿਆਂ ਦੇ ਕਿਸਾਨ, ਦੂਜੇ ਸੂਬਿਆਂ ਦੇ ਲੋਕ ਚੱਲ ਰਹੇ ਆ, ਉਦਾਂ ਤੁਸੀਂ ਚੱਲੀ ਜਾਓ। ਸ਼ਹਾਦਤਾਂ ਦੇਣ ਨੂੰ ਪੰਜਾਬ ਹੀ ਅੱਗੇ ਕਿਉਂ ਆ ਜਾਂਦਾ ਜੀ?
ਔਰ ਸ਼ਰਮਾ ਜੀ, ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਬਿਆਨ ਦਿੱਤਾ ਹੈ, ਮੈਂ ਤੁਸੀਂ ਹਰ ਵਾਰ ਸਵਾਲ ਕਰਦੇ ਹੋ, ਮੈਂ ਉਹ ਵੀ ਲੱਭਿਆ। ਉਹਨਾਂ ਦਾ ਬਿਆਨ ਆਇਆ ਕਿ ਅਸੀਂ ਕਿਸਾਨਾਂ ਨੂੰ ਬੁਲਾਇਆ ਮੀਟਿੰਗ ਲਈ, ਹਾਂ ਉਹਨਾਂ ਨੂੰ ਡਰ ਹੈ ਸ਼ਾਇਦ ਵੀ ਡਿਟੇਨ ਨਾ ਕਰਨ। ਉਹਨਾਂ ਨੇ ਕਿਹਾ ਵੀ ਮੈਂ ਜ਼ਿੰਮੇਵਾਰੀ ਲਾਂਗਾ, ਕੋਈ ਡਿਟੇਨ ਨਹੀਂ ਹੋਏਗਾ ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰਨ ਆ ਸਕਦੇ ਹੋ। ਪਰ ਕਿਸਾਨ ਤਾਂ ਉੱਥੇ ਵੀ ਨਹੀਂ ਗਏ ਕੱਲ।
ਦੇਖੋ ਸੋਢੀ ਸਾਹਿਬ, ਜਦੋਂ ਇੱਕ ਵਾਰ ਕੋਈ ਕੁਛ ਐਦਾਂ ਦਾ ਹੋ ਜਾਂਦਾ, ਦੇਖੋ ਐਡਾ ਵੱਡਾ ਕੰਮ ਹੋਇਆ ਚੰਡੀਗੜ੍ਹ ਦੇ ਵਿੱਚ, ਸੈਂਟਰ ਦੇ ਨਾਲ ਪੰਜਾਬ ਸਰਕਾਰ ਦੇ ਖੇਤੀ ਮੰਤਰੀ ਹੋਏ ਜਾਂ ਹੋਰ ਜਿਹੜੇ ਕੈਬਨਿਟ ਦੇ ਮੰਤਰੀ ਹੁੰਦੇ ਆ, ਉਹਨਾਂ ਦੇ ਨਾਲ ਮੀਟਿੰਗ ਹੋਣ ਤੋਂ ਬਾਅਦ ਜਦੋਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਹੁੰਦੇ ਆ, ਪੰਜਾਬ ਪੁਲਿਸ, ਪੰਜਾਬ ਸਰਕਾਰ ਉਹਨਾਂ ਨੂੰ ਡਿਟੇਨ ਕਰ ਲੈਂਦੀ ਹੈ ਜੀ।
ਜੀ
ਉਸ ਤੋਂ ਬਾਅਦ ਅਸੀਂ ਕਹੀਏ ਦੁਬਾਰੇ ਫੇਰ ਤੁਸੀਂ ਆ ਜਾਓ, ਸਾਡੇ ਨਾਲ ਬੈਠ ਕੇ ਗੱਲਬਾਤ ਕਰੋ, ਕਿਹਦਾ ਹੌਸਲਾ ਪੈ ਜਾਊਗਾ ਜੀ ਜਾਣ ਦਾ?
ਨਹੀਂ, ਪਰ ਸ਼ਰਮਾ ਜੀ ਫਿਰ ਧਰਨੇ ਦੇਣਾ ਵੀ ਤਾਂ ਰੋਜ਼ ਰੋਜ਼ ਠੀਕ ਨਹੀਂ ਹੈ ਨਾ।
ਨਹੀਂ ਨਹੀਂ ਬਿਲਕੁਲ ਗਲਤ ਹੈ ਜੀ। ਮੈਂ ਇਸ ਚੀਜ਼ ਦੇ ਇਸੀ ਖਿਲਾਫ ਹਾਂ ਵੀ ਧਰਨਾ ਕਿਉਂ ਦਿੱਤਾ ਜਾਵੇ, ਲੇਕਿਨ ਜਦੋਂ ਧਰਨਾਕਾਰੀਆਂ ਨੂੰ ਚੱਕਣਾ ਜਾਂ ਧਰਨਾਕਾਰੀਆਂ ਨੂੰ ਉੱਥੋਂ ਤੋਂ ਉਠਾਉਣਾ ਹੈ ਤਾਂ ਉਹਦਾ ਜਿਹੜਾ ਤਰੀਕਾ, ਉਹਦਾ ਜਿਹੜਾ ਬਿਹੇਵੀਅਰ ਹੈ ਕਿਤੇ ਨਾ ਕਿਤੇ ਸਹੀ ਹੋਣਾ ਚਾਹੀਦਾ। ਕਿਤੇ ਨਾ ਕਿਤੇ ਪੁਲਿਸ ਵੀ ਮਜਬੂਰ ਹੋ ਜਾਂਦੀ ਹੈ, ਕਿਉਂਕਿ ਜਿਹੜੇ ਧਰਨਾਕਾਰੀ ਹੁੰਦੇ ਆ ਵਿੱਚ ਕਿਤੇ ਨਾ ਕਿਤੇ ਹੁੱਲੜਬਾਜ਼ੀ ਵਾਲੇ ਹੁੰਦੇ ਆ, ਕੁਝ ਸਮਝਦਾਰ ਹੁੰਦੇ ਆ ਲੇਕਿਨ ਕੁਝ ਹੁੱਲੜਬਾਜ਼ੀ ਵਾਲੇ ਹੁੰਦੇ ਆ, ਫਿਰ ਉੱਥੇ ਪੁਲਿਸ ਨੂੰ ਲਾਠੀ ਚਾਰਜ ਕਰਨਾ ਪੈਂਦਾ। ਫਿਰ ਅਸੀਂ ਉੱਥੇ ਪੁਲਿਸ ਨੂੰ ਵੀ ਗਲਤ ਕਹਿੰਦੇ ਆ, ਸਰਕਾਰ ਨੂੰ ਵੀ ਗਲਤ ਕਹਿੰਦੇ ਆ। ਨਾ ਤਾਂ ਕਿਸਾਨ ਘੱਟ ਹੈ ਜੀ, ਕਿਸਾਨਾਂ ਦੇ ਵਿੱਚ ਜਿਹੜੇ ਬੰਦੇ ਮਿਲੇ ਹੋਏ ਆ ਨਾ ਉਹ ਘੱਟ ਹੈ, ਨਾ ਕਿਤੇ ਨਾ ਕਿਤੇ ਪੁਲਿਸ ਘੱਟ ਹੈ। ਜਿੱਥੇ ਪੁਲਿਸ ਦਾ ਦੌ ਲੱਗਦਾ ਪੁਲਿਸ ਦਾ ਲਾ ਦਿੰਦੀ ਹੈ, ਜਿੱਥੇ ਕਿਸਾਨਾਂ ਦਾ ਲੱਗਦਾ ਉਹ ਕਿਸਾਨ ਦਾ ਦੌ ਲਾ ਦਿੰਦੇ ਨੇ ਜੀ।
ਪੁਲਿਸ ਅਫਸਰ ਦਾ ਕੱਲ੍ਹ ਇਹ ਕਹਿਣਾ ਸੀ ਵੀ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਪਰ ਹਾਂ ਕੱਲ੍ਹ ਜੋ ਹੋਇਆ ਜਲੰਧਰ ਦੇ ਵਿੱਚ, ਉੱਥੋਂ ਦੇ ਐਸਐਸਪੀ ਸਾਹਿਬ ਦਾ ਬਿਆਨ ਬਾਅਦ ਚੋਂ ਆਇਆ ਮੇਰੇ ਕੋਲ ਵੀ ਉਹਨਾਂ ਦੇ ਵੱਲੋਂ ਸਾਡੇ ਬੈਰੀਕੇਡ ਤੋੜੇ ਗਏ, ਜਿਸ ਤੋਂ ਬਾਅਦ ਸਾਨੂੰ ਮਜਬੂਰੀ ਵਿੱਚ ਐਕਸ਼ਨ ਲੈਣਾ ਪਿਆ। ਜਿਵੇਂ ਤੁਸੀਂ ਕਹਿ ਰਹੇ ਹੁੱਲੜਬਾਜੀ ਕੱਲ੍ਹ ਉਹ ਉੱਥੇ ਹੋਈ ਹੈ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਅਸੀਂ ਕਿੰਨੀ ਵਾਰ ਦੇਖਿਆ ਵੀ ਜਿਹੜੇ ਧਰਨੇ ਚੱਲਦੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਮੋਢੀ ਹੁੰਦੇ ਆ ਜਾਂ ਜਿਹੜੇ ਲੀਡਰ ਹੁੰਦੇ ਆ, ਉਹ ਸਾਨੂੰ ਨਹੀਂ ਜੀ ਦਿਖਦੇ, ਉਹ ਸਾਨੂੰ ਸਾਈਡ ਤੇ ਸੇਫ ਜਗ੍ਹਾ ਤੇ ਦਿਖਣਗੇ।
ਜੀ
ਲੇਕਿਨ ਜਿਹੜੇ ਇਮੋਸ਼ਨਲ ਜਜ਼ਬਾਤੀ ਲੋਕ ਹੁੰਦੇ ਆ, ਦੇਖੋ ਤਿੰਨ ਚਾਰ ਤਰ੍ਹਾਂ ਦੇ ਲੋਕ ਹੋ ਜਾਂਦੇ ਆ। ਇੱਕ ਇਮੋਸ਼ਨਲ ਜਜ਼ਬਾਤੀ ਲੋਕ ਹੋ ਗਏ ਜੀ, ਇੱਕ ਹੁੱਲੜਬਾਜ਼ ਹੋ ਗਏ ਜੀ, ਇੱਕ ਆਮ ਨਾਰਮਲ ਜਿਹਨੇ ਧਰਨਾ ਦੇਣਾ ਹੁੰਦਾ ਉਹ ਲੋਕ ਹੁੰਦੇ ਆ।
ਜੀ।
ਜਿਹੜੇ ਹੁੱਲੜਬਾਜ਼ ਹੁੰਦੇ ਆ ਕਿਤੇ ਨਾ ਕਿਤੇ ਮਾਹੌਲ ਨੂੰ ਖਰਾਬ ਕਰਦੇ ਆ, ਲੇਕਿਨ ਜਿਹੜੇ ਮੇਨ ਹੁੰਦੇ ਆ, ਜਿਹੜੇ ਮੇਨ ਲੀਡਰ ਹੁੰਦੇ ਆ, ਉਹ ਆਰਾਮ ਦੇ ਨਾਲ ਇੱਕ ਸੇਫ ਜਗ੍ਹਾ ਤੇ ਬੈਠੇ ਹੁੰਦੇ ਆ। ਮਰਦਾ ਕੌਣ ਹੈ ਜਾਂ ਡੰਡੇ ਕੌਣ ਖਾਂਦਾ, ਪਾਣੀ ਦਾ ਬੁਛਾਰਾ ਕੌਣ ਝੱਲਦਾ? ਇੱਕ ਇਮੋਸ਼ਨਲ ਜਜ਼ਬਾਤੀ, ਖਾਸ ਕਰਕੇ ਪੰਜਾਬ ਦਾ ਸਾਡਾ ਜਵਾਨ, ਪੰਜਾਬ ਦਾ ਸਾਡਾ ਬਜ਼ੁਰਗ ਵੀ ਜਜ਼ਬਾਤੀ ਹੈ ਜੋ ਅੱਗੇ ਹੋ ਜਾਂਦਾ ਹੈ। ਕਿਤੇ ਨਾ ਕਿਤੇ ਜਿਹੜੇ ਲੀਡਰ ਹੈ ਉਹਨਾਂ ਨੂੰ ਅੱਗੇ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ ਪਾਣੀ ਦਾ ਬੁਛਾਰਾ ਕਿਆ ਹੁੰਦੀ ਹੈ, ਡੰਡਾ ਸੋਟਾ ਖਾਣਾ ਕਿਆ ਹੁੰਦਾ। ਮੈਨੂੰ ਨਹੀਂ ਜੀ ਲੱਗਦਾ ਕਿਸੇ ਅੱਜ ਅੱਜ ਤੱਕ ਕਿਸੇ ਲੀਡਰ ਦੇ ਡੰਡਾ ਵੀ ਲੱਗਿਆ ਹੋਵੇ।
ਸ਼ਰਮਾ ਜੀ, ਸ਼ਰਮਾ ਜੀ ਡਾਕਟਰ ਸਾਹਿਬ ਆ ਗਏ ਨੇ, ਤੁਹਾਡੀ ਸਿੱਧੀ ਗੱਲ ਕਰਾਨਾ, ਸੁਣਿਓ ਕੀ ਕਹਿੰਦੇ ਨੇ।
ਜੀ ਜੀ ਜੀ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਆਪਣੇ ਸ਼ਰਮਾ ਜੀ ਨਾਲ ਜੁੜੇ ਹੋਏ ਨੇ, ਤੁਸੀਂ ਸੁਣਿਆ ਉਹਨਾਂ ਨੇ ਕੀ ਕਿਹਾ?
ਹਾਂਜੀ, ਦੱਸ ਦਿਓ।
ਉਹ ਕਹਿ ਰਹੇ ਨੇ ਵੀ ਹਾਂ ਵੀ ਯਾਨੀ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਵੀ ਗਲਤ ਹੈ, ਪਰ ਉਹ ਇਹ ਗੱਲ ਇਹ ਵੀ ਮੰਨਦੇ ਨੇ ਵੀ ਰੋਜ਼ ਰੋਜ਼ ਕਿਸਾਨਾਂ ਦਾ ਧਰਨਾ ਦੇਣਾ ਵੀ ਗਲਤ ਹੈ। ਕੱਲ੍ਹ ਡਾਕਟਰ ਸਾਹਿਬ ਮੈਂ ਤੁਹਾਨੂੰ ਵੀਡੀਓ ਭੇਜ ਨਹੀਂ ਸਕਿਆ, ਕੱਲ੍ਹ ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਮੁੱਕੀ ਹੋਈ ਹੈ, ਖਾਸ ਕਰ ਲੇਡੀਜ਼ ਨਾਲ, ਲੇਡੀਜ਼। ਪਰ ਐਸਐਸਪੀ ਸਾਹਿਬ ਦਾ ਬਿਆਨ ਆਇਆ ਕਿ ਇਹ ਸ਼ਾਂਤਮਈ ਧਰਨਾ ਦੇ ਰਹੇ ਸੀ, ਅਸੀਂ ਕੁਝ ਨਹੀਂ ਕੀਤਾ, ਪਰ ਕੁਝ ਕਿਸਾਨਾਂ ਦੇ ਵੱਲੋਂ ਹੁੱਲੜਬਾਜੀ ਕਰਕੇ ਉਹਨਾਂ ਦੇ ਬੈਰੀਕੇਡ ਤੋੜਤੇ ਗਏ, ਜਿਸ ਤੋਂ ਬਾਅਦ ਸਾਨੂੰ ਐਕਸ਼ਨ ਲੈਣਾ ਪਿਆ।
ਦੇਖੋ ਜੀ, ਇਹ ਤਾਂ ਹੁਣ ਦੋ ਗੱਲਾਂ ਕਲੀਅਰ ਹੋ ਗਈਆਂ ਜੀ।
ਜੀ
ਵੀ ਉਹ ਕਹਿੰਦੇ ਵੀ ਅਸੀਂ ਸੜਕਾਂ ਤਾਂ ਰੋਕਣ ਨਹੀਂ ਦਿੰਦੇ, ਤੇ ਕਿਉਂਕਿ ਜਿਹੜੇ ਕੋਈ ਧਨਾੜ ਕਿਸਾਨ ਨੇ ਨਾ, ਉਹ ਛੋਟੇ ਗਰੀਬ ਕਿਸਾਨਾਂ ਨੂੰ ਮੂਹਰੇ ਲਾ ਕੇ ਉਹਨਾਂ ਦੇ ਉੱਤੇ ਰਾਜਨੀਤੀ ਕਰ ਰਹੇ ਸੀ।
ਜੀ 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 ਇਹੀ ਗੱਲ ਸ਼ਰਮਾ ਜੀ, ਇਹੀ ਗੱਲ ਸ਼ਰਮਾ ਜੀ ਕਹਿ ਰਹੇ ਨੇ ਵੀ ਜਿਹੜੇ ਵੱਡੇ ਲੀਡਰ ਨੇ ਉਹ ਪਿੱਛੇ ਰਹਿੰਦੇ ਨੇ ਤੇ ਜਿਹੜੇ ਤੁਸੀਂ ਕਹਿੰਦੇ ਧਨਾੜ, ਜਿਵੇਂ ਜਿਹੜੇ ਗਰੀਬ ਕਿਸਾਨ ਹੈ ਜਾਂ ਮੁੰਡੇ ਗੁੰਡੇ ਹੁੰਦੇ ਉਹਨੂੰ ਅੱਗੇ ਕਰ ਦਿੰਦੇ ਨੇ ਮਾਰਾ ਕੁੱਟਾ ਖਾਣ ਦੇ ਲਈ।
ਹਾਂ, ਉਹਨਾਂ ਦਾ ਜਜ਼ਬਾਤਾਂ ਨਾਲ ਖੇਡਦੇ ਨੇ ਜੀ, ਜਜ਼ਬਾਤਾਂ ਨਾਲ ਖੇਡ ਕੇ ਆਪਣੀ ਸਿਆਸੀਆਂ ਰੋਟੀ ਨੇ ਜਿਹੜੀਆਂ ਉਹ ਸੇਕਦੇ ਨੇ ਤੇ ਪੁਲਿਸ ਵਾਲਿਆਂ ਤੋਂ ਲੋਕਾਂ ਦੇ ਬੱਚਿਆਂ ਦੇ ਮੌਰ ਸਕਿਆ ਦਿੰਦੇ ਨੇ।
ਜੀ
ਇਹ ਮਤਲਬ ਜਿਹੜੀ ਪਾਲਿਸੀ ਹੈ, ਇਸ ਪਾਲਿਸੀ ਦੇ ਖਿਲਾਫ ਸਰਕਾਰ ਨੂੰ ਥੋੜਾ ਜਿਹਾ ਸਖਤ ਐਕਸ਼ਨ ਲੈਣਾ ਚਾਹੀਦਾ। ਜਿਹੜੇ ਧਨਾੜ ਨੇ ਉਹਨਾਂ ਦੇ ਉੱਤੇ ਜਿਹੜੀ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ, ਤੇ ਜੇ ਕੋਈ ਰਾਹ ਰੋਕਦਾ ਜਾਂ ਕੋਈ ਹੋਰ ਹੈ ਉਹ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਗੱਲ ਤਾਂ ਠੀਕ ਹੈ ਵੀ ਕੁੱਟਮਾਰ ਪੁਲਿਸ ਨੂੰ ਵੀ ਨਹੀਂ ਕਰਨੀ ਚਾਹੀਦੀ, ਕੋਈ ਲੁੱਟ ਖੋਹ ਜਾਂ ਖਿੱਚ ਧੂ ਜਾਂ ਮੋਬਾਈਲ ਖੋਹਣੇ, ਮਤਲਬ ਜਿਹੜੀਆਂ ਇਹ ਹਰਕਤਾਂ ਨੇ ਇਹ ਪੰਜਾਬ ਪੁਲਿਸ ਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਧਰਨਾ ਪ੍ਰਦਰਸ਼ਨ ਕਰਨ ਦਾ ਆ ਰਾਈਟ ਹੈ।
ਜੀ ਜੀ
ਇਸ ਕਰਕੇ ਸ਼ਾਂਤਮਈ ਕੋਈ ਜੇ ਧਰਨਾ ਕਰਦਾ ਤਾਂ ਉਹਨੂੰ ਕਰਨ ਦੇਣਾ ਚਾਹੀਦਾ। ਹਾਂ, ਰਸਤੇ ਤੋਂ ਜ਼ਰੂਰ ਮਤਲਬ ਉਹਨੂੰ ਪਰਾਂ ਕਰਨਾ ਚਾਹੀਦਾ। ਇਹ ਗੌਰਮੈਂਟ ਨੂੰ ਕਾਨੂੰਨ ਹੀ ਬਣਾਉਣਾ ਚਾਹੀਦਾ ਵੀ ਸੜਕ ਦੇ ਉੱਤੇ ਕੋਈ ਜੇ ਧਰਨਾ ਮੁਜ਼ਾਹਰਾ ਕਰਦਾ ਜੇ ਤਾਂ ਉਹ ਉੱਥੇ ਕਰ ਨਹੀਂ ਸਕਦਾ। ਧਰਨੇ ਮੁਜ਼ਾਹਰੇ ਵਾਸਤੇ ਵੱਖਰੇ ਥਾਂ ਨੇ ਜਿਹੜੇ ਉੱਥੇ ਕੀਤੇ ਜਾਣੇ ਚਾਹੀਦੇ।
ਸਰ, ਡਾਕਟਰ ਸਾਹਿਬ, ਤੁਹਾਨੂੰ ਇੱਕ ਅਪਡੇਟ ਦੇ ਦੇਣਾ, ਕੱਲ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਬਿਆਨ ਆ ਗਿਆ ਵੀ ਤੁਸੀਂ ਆ ਕੇ ਗੱਲ ਕਰੋ, ਕਿਉਂਕਿ ਕਈ ਕਿਸਾਨ ਆਗੂ ਡਰ ਰਹੇ ਸੀ ਵੀ ਸਾਨੂੰ ਦੁਬਾਰਾ ਡਿਟੇਨ ਨਾ ਕਰਨ। ਤਾਂ ਉਹਨਾਂ ਨੇ ਕਿਹਾ ਵੀ ਮੈਂ ਜ਼ਿੰਮੇਵਾਰ ਲਾਂਗਾ, ਵੀ ਯਾਨੀ ਸਰਕਾਰ ਲਿਖ ਕੇ ਦੇਗੀ, ਕਿਸੇ ਨੂੰ ਡਿਟੇਨ ਨਹੀਂ ਕੀਤਾ ਜਾਏਗਾ, ਪਰ ਕੱਲ ਕੋਈ ਵੀ ਨਹੀਂ ਗਿਆ।
ਦੇਖੋ ਜੀ, ਕੋਈ ਡਿਟੇਨ ਨਹੀਂ, ਕਿਉਂਕਿ ਧਨਾੜ ਨੇ ਜੀ, ਧਨਾੜ ਕਿਸਾਨ ਜਿਹੜਾ ਤਾਂ ਗਰੀਬ ਕਿਸਾਨਾਂ ਨੂੰ ਤਾਂ ਮੂਹਰੇ ਭੇਜਦੇ ਨਹੀਂ ਹਨ।
ਜੀ ਜੀ
ਗੱਲ ਕਰਨਗੇ ਤਾਂ ਉਹ ਆਪ ਕਰਨਗੇ, ਆਪ ਉਹਨਾਂ ਨੂੰ ਪਤਾ ਵੀ ਜੇ ਸਾਨੂੰ ਫੜ ਕੇ ਅੰਦਰ ਦੇਤਾ ਤਾਂ ਜੇਲ੍ਹਾਂ 'ਚ ਢੂਹਾ ਰਗੜਾਉਣਾ ਪਊਗਾ।
ਜੀ
ਉਹ ਉਹ ਏਸੀਆਂ 'ਚ ਪੈਂਦੇ ਨੇ, ਉਹ ਕਦੋਂ ਜਾ ਨਾ ਤਾਂ ਉਹ ਗਰੀਬ, ਇਹੀ ਗੱਲ ਤਾਂ ਫਿਰ ਸੋਚਣ ਵਾਲੀ ਹੈ ਜੀ, ਨਾ ਤਾਂ ਜਿਹੜਾ ਛੋਟਾ ਕਿਸਾਨ ਹੈ ਉਹਨੂੰ ਉਹ ਗੱਲ ਕਰਨ ਦਿੰਦੇ ਨੇ ਤੇ ਨਾ ਉਹ ਆਪ ਜਾਂਦੇ ਨੇ। ਛੋਟੇ ਕਿਸਾਨਾਂ ਦੇ ਉੱਤੇ ਸਿਆਸੀ ਰੋਟੀਆਂ ਸੇਕੀ ਜਾਂਦੇ ਨੇ, ਉਹਨਾਂ ਦੇ ਉੱਤੇ ਲਾਠੀ ਚਾਰਜ ਕਰਵਾ ਕੇ, ਪਾਣੀ ਦੀਆਂ ਬੁਛਾੜਾਂ ਮਰਵਾ ਕੇ, ਉਹਨਾਂ ਦੀ ਸਿਹਤ ਦੇ ਉੱਤੇ ਮਤਲਬ ਨੁਕਸਾਨ ਕਰਵਾ ਕੇ ਜਿਹੜਾ ਇਹਨਾਂ ਨੇ ਆਪਦਾ ਰਾਜਸੀ ਧੰਦਾ ਚਲਾਇਆ ਉਹ ਬੰਦ ਹੋਣਾ ਕਰਨਾ ਚਾਹੀਦਾ।
ਡਾਕਟਰ ਸਾਹਿਬ, ਪਹਿਲਾਂ ਤੁਸੀਂ ਜਵਾਬ ਦਿਓ, ਫਿਰ ਮੈਂ ਸ਼ਰਮਾ ਜੀ ਕੋਲ ਵੀ ਜਵਾਬ ਲੈਣ ਜਾਂਦਾ। ਕੀ ਸਰਕਾਰ ਇਹ ਚਾਹੁੰਦੀ ਹੈ ਵੀ ਹੋਰ ਸ਼ੁਭਕਰਨ ਤੇ ਹੋਰ ਦੀਪ ਸਿੱਧੂ ਵਰਗੇ ਅਸੀਂ ਨੌਜਵਾਨ ਖੋਈਏ?
ਦੇਖੋ ਜੀ, ਸਰਕਾਰ ਨਹੀਂ ਚਾਹੁੰਦੀ, ਇਹ ਕਿਸਾਨ ਜਿਹੜੇ ਧਨਾੜ ਆਗੂ ਨੇ ਉਹ ਚਾਹੁੰਦੇ ਨੇ ਵੀ ਜੇ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿਣ ਤਾਂ ਜਿਹੜਾ ਸਾਡਾ ਸਿਸਟਮ ਹੈ ਉਹ ਚੱਲਦਾ ਰਹੂਗਾ।
ਜੀ ਯਾਨੀ ਲੋਕਾਂ ਦੇ ਪੁੱਤ ਮਰਦੇ ਰਹਿਣ, ਕਿਸਾਨ ਆਗੂ ਨੂੰ ਕੋਈ ਫਰਕ ਨਹੀਂ ਪੈਣਾ।
ਨਾ ਨਾ ਕੋਈ ਫਰਕ ਨਹੀਂ ਪੈਂਦਾ ਜੀ, ਉਹ ਤਾਂ ਮੁੱਛਾਂ ਖੜੀਆਂ ਕਰਕੇ ਤੇ ਗਲ 'ਚ ਪਰਨਾ ਪਾ ਕੇ ਮਤਲਬ ਆਪਦੀ ਜਿਹੜੀ ਸਿਆਸੀ ਛਵੀ ਹੈ ਉਹਦੇ ਉਹਨੂੰ ਉਹ ਚੜ੍ਹਤ ਵਾਲੇ ਪਾਸੇ ਲਿਜਾਣਾ ਚਾਹੁੰਦੇ ਨੇ। ਮੌਤ ਦੇ ਮੌਤਾਂ ਦੇ ਉੱਤੇ ਵੀ ਮਤਲਬ ਕੁੱਟਾਂ ਮਾਰਾਂ ਦੇ ਉੱਤੇ ਵੀ ਇਹ ਲੋਕ ਸਿਆਸੀ ਲੋਕਾਂ ਦੀ ਤਰ੍ਹਾਂ ਸਿਆਸਤ ਕਰਨ ਲੱਗ ਗਏ।
ਮੈਂ ਇੱਕ ਮਿੰਟ ਡਾਕਟਰ ਸਾਹਿਬ ਹੋਲਡ ਕਰਿਓ, ਮੈਂ ਸ਼ਰਮਾ ਹੀ ਕਰਨਾ। ਸ਼ਰਮਾ ਜੀ ਸੁਣ ਰਹੇ ਹੋ?
ਹਾਂਜੀ ਬਿਲਕੁਲ ਬਿਲਕੁਲ ਸੋਢੀ ਸਾਹਿਬ।
ਸ਼ਰਮਾ ਜੀ ਤੁਸੀਂ ਜਵਾਬ ਦਿਓ, ਕੀ ਕਿਸਾਨ ਆਗੂ ਦੀਪ ਸਿੱਧੂ ਤੇ ਸ਼ੁਭਕਰਨ ਵਰਗੇ ਹੋਰ ਨੌਜਵਾਨਾਂ ਦੀ ਮੌਤ ਚਾਹੁੰਦੇ ਨੇ?
ਦੇਖੋ, ਸਾਰੇ ਕਿਸਾਨ ਨਹੀਂ ਸੋਢੀ ਸਾਹਿਬ।
ਜੀ ਮੈਂ ਮੈਂ ਨਾਮ ਲਾਂਗਾ, ਤੁਸੀਂ ਨਾਮ ਨਹੀਂ ਲੈ ਸਕਦੇ, ਮੈਂ ਲਵਾਂਗਾ।
ਹਾਂ, ਕੁਝ ਕੁ ਲੋਕ, ਕੁਝ ਕੁ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਆ, ਜਿਵੇਂ ਪੰਧੇਰ ਸਾਹਿਬ ਹੋ ਗਏ, ਚੜੂਨੀ ਸਾਹਿਬ ਹੋ ਗਏ, ਆਪਣੇ ਟਿਕੈਤ ਸਾਹਿਬ ਹੋ ਗਏ, ਰਾਜੇਵਾਲ ਸਾਹਿਬ ਹੋ ਗਏ, ਸਾਹਿਬ ਹੋ ਗਏ।
ਮੈਂ ਇੱਕ ਮਿੰਟ ਰੋਕਦਾ, ਮੈਂ ਇੱਕ ਮਿੰਟ ਰੋਕਦਾ, ਮੈਨੂੰ ਯਾਦ ਆ ਗਿਆ, ਮੈਂ ਡਾਕਟਰ ਸਾਹਿਬ ਕੋਲ ਇਹ ਜਵਾਬ ਲਵਾਂਗਾ। ਗੁਰਨਾਮ ਸਿੰਘ ਚੜੂਨੀ ਪਰਸੋਂ ਅੰਮ੍ਰਿਤਸਰ ਗਏ ਕੱਲ ਇਕੱਠ ਕਰਨ ਦੇ ਲਈ, ਕੱਲ ਧਰਨੇ ਵਿੱਚ ਗੁਰਨਾਮ ਸਿੰਘ ਚੜੂਨੀ ਨਹੀਂ ਦਿਖੇ। ਸਵਰਨ ਸਿੰਘ ਪੰਧੇਰ ਨੇ ਕੱਲ ਸ਼ੰਭੂ ਬਾਰਡਰ ਤੇ ਫਿਰ ਸੜਦੇ ਬਹਿ ਗਏ। ਕੀ ਫਾਇਦਾ ਉਹਦਾ? ਫਿਰ ਸਰਕਾਰ ਡੰਡੇ ਵਾਹੇਗੀ ਨਾ। ਤੁਸੀਂ ਕਹਿੰਦੇ ਹੋ ਵੀ ਪੁਲਿਸ ਗਲਤ ਕਰਦੀ ਹੈ, ਫਿਰ ਤਾਂ ਪੁਲਿਸ ਸਹੀ ਹੈ। ਮੇਰੀ ਮਾਂ ਮਾਫੀ ਚਾਹੁੰਦਾ ਸ਼ਰਮਾ ਜੀ, ਕੱਲ ਸ਼ੰਭੂ ਬਾਰਡਰ ਤੇ ਫਿਰ ਬਹਿ ਗਏ ਪੰਧੇਰ ਸਾਹਿਬ, ਕੀ ਕੀ ਬੈਠੋ ਉੱਥੇ ਫਾਇਦਾ?
ਦੇਖੋ, ਜਿਹੜਾ ਪੰਧੇਰ ਹੈ ਜੀ, ਸਰਵਣ ਸਿੰਘ ਪੰਧੇਰ ਹੈ, ਇਹਨਾਂ ਦੀ ਜਿੰਨੀ ਵਾਰ ਵੀ ਤੁਸੀਂ ਦੇਖੋਗੇ ਜਾਂ ਬਿਆਨਬਾਜ਼ੀ ਦੇਖੋਗੇ, ਇਹ ਹਮੇਸ਼ਾ ਹੀ ਜਿਹੜਾ ਲੋਕਾਂ ਨੂੰ ਗਲਤ ਰਸਤੇ ਤੇ ਚੱਲਣ ਵਾਲਾ, ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ, ਰਸਤੇ ਰੋਕਣੇ ਵਾਲਾ, ਰੇਲਾਂ ਰੋਕਣੇ ਵਾਲਾ, ਟੋਲ ਪਲਾਜ਼ੇ ਰੋਕਣੇ ਵਾਲਾ, ਐਦਾਂ ਦੀ ਜਿਹੜੀ ਬਿਆਨਬਾਜ਼ੀ ਹੈ।
ਜੀ
ਚਾਰ ਪੰਜ ਪ੍ਰਧਾਨ ਹੈ ਜਿਹੜੇ ਕਿਤੇ ਨਾ ਕਿਤੇ ਚਾਹੁੰਦੇ ਆ ਕਿ ਇਹ ਮਾਹੌਲ ਖਰਾਬ ਰਹੇ, ਸਾਡਾ ਦੇਸ਼ ਦਾ ਜਵਾਨ ਆ ਡੰਡੇ ਖਾਂਦਾ ਰਹੇ। ਤੁਸੀਂ ਜਿਹੜੇ ਮੈਂ ਚਾਰ ਪੰਜ ਗਿਣੇ ਜੀ, ਕਦੇ ਇਹਨਾਂ ਤੇ ਡੰਡਾ ਵੱਜਦਾ ਦੇਖਿਆ? ਕਦੇ ਇਹਨਾਂ ਦੇ ਪਾਣੀ ਦੀਆਂ ਬੁਛਾੜਾਂ ਹੁੰਦੀਆਂ ਦੇਖੀਆਂ? ਕਦੇ ਅੱਥਰੂ ਗੈਸ ਦੇ ਗੋਲੇ ਇਹ ਇਹ ਝੱਲਦੇ ਦੇਖੇ ਆ? ਨਹੀਂ, ਕਿਉਂਕਿ ਵੀ ਪਹਿਲੇ ਧਰਨੇ ਦੇ ਵਿੱਚ ਮੈਂ ਸ਼ੰਭੂ ਬਾਰਡਰ ਤੇ ਆਇਆ ਸੀਗਾ, ਪੰਧੇਰ ਸਾਹਿਬ ਨੂੰ ਮੈਂ ਸਵਾਲ ਪੁੱਛਿਆ ਸੀਗਾ, ਉਹ ਤਾਂ ਕਹਿੰਦੇ ਜੇ ਅਸੀਂ ਅੱਗੇ ਚੱਲ ਜੂਗਾ ਪਿੱਛੇ ਕੌਣ ਰਹੂਗਾ। ਉਹ ਪਾਗਲੋ ਮੂਰਖੋ, ਤੁਸੀਂ ਕਿਉਂ ਕਿਸੇ ਲੋਕਾਂ ਨੂੰ ਜਿਹੜੇ ਜਿਹੜੇ ਜਿਹਨੂੰ ਕਹਿੰਦੇ ਨੇ ਜਿਨ੍ਹਾਂ ਦਾ ਜਜ਼ਬਾਤ, ਤੁਸੀਂ ਉਹਨਾਂ ਨੂੰ ਅੱਗੇ ਲਾ ਕੇ ਕਿਉਂ ਉਹ ਆਸਾਂ ਕਰਵਾ ਰਹੇ, ਕਿਉਂ ਉਹਨਾਂ ਤੇ ਡੰਡੇ ਮਰਵਾ ਰਹੇ ਹੋ?
ਖੜ ਜਾਓ, ਸੁਣਿਓ, ਮੈਂ ਪਹਿਲਾਂ ਡਾਕਟਰ ਸਾਹਿਬ ਕੋਲ ਜਾਣਾ। ਡਾਕਟਰ ਸਾਹਿਬ, ਤੁਹਾਨੂੰ ਇਹ ਗੱਲ ਦਾ ਜਵਾਬ ਦੱਸਦਾ। ਡਾਕਟਰ ਸਾਹਿਬ, ਸੁਣ ਰਹੇ ਹੋ?
ਹਾਂਜੀ ਹਾਂਜੀ
ਡਾਕਟਰ ਸਾਹਿਬ, ਪਿਛਲੇ ਸਾਲ ਮੈਂ ਸ਼ੰਭੂ ਬਾਰਡਰ ਗਿਆ, ਆ ਸਾਰਾ ਕੁਝ ਟੁੱਟਿਆ। ਉਹਦੇ ਇੱਕ ਖਾਸ ਗੱਲ ਕਿਸੇ ਨੇ ਅੱਜ ਤੱਕ ਕੀਤੀ ਹੋਈ ਨਹੀਂ। ਉਹਦੇ ਵਿੱਚ ਜਿੱਥੇ ਪੰਧੇਰ ਸਾਹਿਬ ਰਹਿੰਦੇ ਸੀ, ਉਹ ਘਰ ਐਦਾਂ ਬਣਾਇਆ ਗਿਆ ਸੀ, ਆਰਜੀ ਘਰ, ਜਿਵੇਂ ਕਿ ਬਹੁਤ ਤਗੜੀ ਕੋਠੀ ਹੁੰਦੀ ਹੈ। ਉਹਦੇ ਅੰਦਰ ਏਸੀ ਵੀ ਸੀ, ਐਲਸੀਡੀ ਵੀ ਸੀ ਤੇ ਇੱਥੋਂ ਤੱਕ ਕਿ ਫਰਿੱਜ ਕੂਲਰ ਵੀ ਲੱਗੇ ਹੋਏ ਸੀ। ਸੌਰੀ, ਏਸੀ ਸੀਗਾ, ਕੂਲਰ ਮੈਂ ਗਲਤ ਕਹਿ ਗਿਆ। ਯਾਨੀ ਕਿ ਉਹ ਆਲੀਸ਼ਾਨ ਇੱਕ ਬੰਗਲਾ ਬਣਿਆ ਹੋਇਆ ਸੀ ਜਿੱਥੇ ਪੰਧੇਰ ਸਾਹਿਬ ਰਹਿੰਦੇ ਸੀ। ਔਰ ਮੇਰੀ ਪਿਛਲੇ ਸਾਲ ਪੰਧੇਰ ਸਾਹਿਬ ਨਾਲ ਸਿੱਧੀ ਗੱਲ ਹੋਈ ਸੀ, ਜਦੋਂ ਉੱਥੇ ਅਥਰੂ ਗੈਸ ਦੇ ਗੋਲੇ ਗਿਰਦੇ ਸੀ। ਮੈਂ ਕਿਹਾ ਵੀ ਸਰ, ਜਿੱਥੇ ਤੁਸੀਂ ਬਹਿੰਦੇ ਹੋ ਉੱਥੇ ਹੀ ਗੋਲੇ ਗਿਰਦੇ ਨੇ। ਤੇ ਕਹਿੰਦੇ ਤੁਹਾਡਾ ਪੱਤਰ। ਮੈਂ ਕਿਹਾ ਸਰ, ਮੇਰੇ ਗੋਲੇ ਅੱਖਾਂ 'ਚ ਪਏ ਨੇ। ਤੇ ਮੈਂ ਕਿਹਾ ਤੁਸੀਂ ਨੌਜਵਾਨ ਨੂੰ ਕਹਿੰਦੇ ਹੋ ਅੱਗੇ ਹੋ ਜਾਓ, ਅੱਗੇ ਹੋ ਜਾਓ, ਤੁਸੀਂ ਆਪ ਅੱਗੇ ਜਾਓ, ਤੁਹਾਨੂੰ ਤੁਸੀਂ ਵੱਡੇ, ਤੁਹਾਨੂੰ ਕੁਝ ਕਹਿਣਗੇ ਨਹੀਂ। ਉਹ ਕਹਿੰਦੇ ਜੇ ਅਸੀਂ ਅੱਗੇ ਹੋ ਗਏ ਨਾ ਤਾਂ ਫਿਰ ਕਹਿੰਦੇ ਪਿੱਛੇ ਧਰਨੇ ਨੂੰ ਦੇਖਿਆ ਕੌਣ? ਇਸ ਦਾ ਮਤਲਬ ਨੌਜਵਾਨ ਮਰਾਈ ਜਾਓ।
ਹਾਂਜੀ, ਇਹ ਨਾ ਇਹ ਤਾਂ ਇਹੀ ਆਪਾਂ ਤਾਂ ਰੋਜ਼ ਕਹਿੰਦੇ ਆ ਜੀ, ਮਤਲਬ ਇਹ ਤਾਂ ਧਨਾਡਾਂ ਦੀ ਚਾਲ ਹੈ ਜਿਹੜਾ ਲੋਕਾਂ ਦੇ ਸ਼ੁਭ ਕਰਨਾਂ ਦੇ ਉੱਤੇ ਜਿਹੜੀ ਇਹ ਸਿਆਸਤ ਕਰਦੇ ਨੇ, ਬਹੁਤ ਮਾੜੀ ਗੱਲ ਹੈ।
ਜੀ
ਦੇਖੋ, ਚੜੂਨੀ ਸਾਹਿਬ ਨੂੰ ਹਰਿਆਣੇ ਭੇਜਣਾ ਚਾਹੀਦਾ, ਜਿਹੜਾ ਉਹ ਅਭਿਮਨੂ ਹੈ ਉਹ ਜਿੱਥੋਂ ਰਾਜਸਥਾਨ ਦਾ ਕਿੱਥੋਂ ਦਾ, ਉਹਨੂੰ ਉੱਥੇ ਭੇਜਣਾ ਚਾਹੀਦਾ।
ਜੀ
ਟਿਕੈਤ ਸਾਹਿਬ ਨੂੰ ਯੂਪੀ 'ਚ ਭੇਜਣਾ ਚਾਹੀਦਾ। ਜਦੋਂ ਪੰਜਾਬ ਦੇ ਬੰਦੇ ਬਾਹਰਲੇ ਕਿਸੇ ਬੰਦੇ ਦੀ ਐਂਟਰੀ ਮਨਜ਼ੂਰ ਨਹੀਂ ਕਰਦਾ ਪੰਜਾਬ, ਫਿਰ ਇਹ ਕਿਸਾਨ ਇਹਨਾਂ ਦੀ ਐਂਟਰੀ ਕਿਉਂ ਕਰਵਾ ਰਹੇ ਨੇ?
ਜੀ ਜੀ
ਇਹਨਾਂ ਦੀ ਐਂਟਰੀ ਬੈਨ ਕਰਨੀ ਚਾਹੀਦੀ ਹੈ ਸਰਕਾਰ ਨੂੰ, ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਇਹ ਭੜਕਾ ਕੇ ਮਤਲਬ ਜਿਹੜਾ ਮਾਹੌਲ ਹੈ ਉਹ ਗਰਮ ਕਰੀ ਰੱਖਦੇ ਨੇ। ਇਸ ਕਰਕੇ ਇਹਨਾਂ ਦੀ ਐਂਟਰੀ ਬੈਨ ਕਰਨੀ ਚਾਹੀਦੀ ਹੈ। ਜੇ ਕੋਈ ਚੀਜ਼ ਐਮਐਸਪੀ ਤੇ ਨਹੀਂ ਮਿਲਦੀ ਵਿਕਦੀ, ਜੇ ਕੋਈ ਰਾਜਸਥਾਨ ਦੀ ਚੀਜ਼ ਹੈ, ਸਰੋਂ ਆ ਮੰਨ ਲਓ, ਐਮਐਸਪੀ ਤੇ ਨਹੀਂ ਵਿਕਦੀ ਤਾਂ ਰਾਜਸਥਾਨ ਦੇ ਵਿੱਚ ਘੋਲ ਕਰਨ। ਜੇ ਕੋਈ ਨਾਰੀਅਲ ਦੀ ਖੇਤੀ ਆ, ਉਹ ਨਾਰੀਅਲ ਵਾਲੇ ਉੱਥੇ ਕਰਨ। ਜੇ ਜਿਹੜੀ ਚੀਜ਼ ਜਿੱਥੇ ਪੈਦਾ ਹੁੰਦੀ ਹੈ ਉੱਥੇ ਨਹੀਂ ਵਿਕਦੀ, ਉੱਥੇ ਸੰਘਰਸ਼ ਕਰਨ। ਪੰਜਾਬ ਦੀਆਂ ਸੜਕਾਂ ਤੇ ਸੰਘਰਸ਼ ਕਾਹਦਾ ਜੀ? ਅਸੀਂ ਤਾਂ ਇਸ ਜਿਹੜੇ ਸੰਘਰਸ਼ ਦੇ ਨਾਲ ਨਹੀਂ। ਤੇ ਛੋਟਾ ਕਿਸਾਨ ਹੈ ਜਿਹੜਾ, ਉਹ ਵੀ ਇਹਨਾਂ ਦਾ ਸਾਥ ਛੱਡ ਗਿਆ। ਇਹ ਕੁਛ ਧਨਾੜ ਕਿਸਾਨ ਨੇ ਜਿਹੜੇ ਇਹ ਕਰੀ ਜਾਂਦੇ ਨੇ ਆਪਦਾ ਕਾਰੋਬਾਰ। ਸਰਕਾਰ ਨੂੰ ਇਹਨਾਂ ਦੇ ਨਾਲ ਥੋੜਾ ਜਿਹਾ ਕਰੜੇ ਹੱਥੀਂ ਲੈਣਾ ਚਾਹੀਦਾ। ਗੱਲ ਤਾਂ ਠੀਕ ਹੈ ਜੀ, ਇੰਨਾ ਵੀ ਨਹੀਂ ਚਾਹੀਦਾ ਕਿ ਫੇਰ ਵੀ ਇਹ ਆਪਣੇ ਨੇ, ਇਹਨਾਂ ਤੋਂ ਰਸਤੇ ਨੇ ਜਿਹੜੇ ਉਹ ਖੁਲਵਾਉਣੇ ਚਾਹੀਦੇ ਨੇ।
ਡਾਕਟਰ ਸਾਹਿਬ, ਸਰਕਾਰ ਨੇ ਤਾਂ ਇੰਨੀ ਆ ਤੁਹਾਨੂੰ ਅਪਡੇਟ ਦੇ ਦਿੰਦਾ, ਤੁਹਾਨੂੰ ਪਤਾ ਹੀ ਹੋਣਾ, ਸਰਕਾਰ ਨੇ ਇੰਨਾ ਕਰਤਾ ਹੈ, ਅੱਜ ਤੋਂ ਸਰਕਾਰੀ ਕਣਕ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ। ਔਰ ਭਗਵੰਤ ਮਾਨ ਸਾਹਿਬ ਨੇ ਸਪੈਸ਼ਲ ਕੱਲ ਆਰਡਰ ਕਰਤਾ ਸੀ ਸਾਰੀਆਂ ਹੀ ਜਿਹੜੀਆਂ ਮੰਡੀਆਂ ਨੇ ਵੀ ਉੱਥੇ ਜਿਹੜੇ ਪ੍ਰਬੰਧ ਆ ਉਹ ਪੁਖਤਾ ਕੀਤੇ ਜਾਣ, ਜੋ ਅਸੀਂ ਜਾਇਜ਼ਾ ਦਿੱਤਾ ਚਾਰ ਪੰਜ ਸ਼ਹਿਰਾਂ ਦਾ, ਔਰ ਬਹੁਤ ਵਧੀਆ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਔਰ ਐਤਕੀ ਕਿਸਾਨਾਂ ਨੂੰ ਜਿਹੜੇ ਪੈਸੇ ਨੇ ਉਹ ਜਿਵੇਂ ਜਿਵੇਂ ਫਸਲ ਸਿੱਟਣਗੇ ਨਾਲ ਨਾਲ ਪੈਸੇ ਦਿੱਤੇ ਜਾਣਗੇ। ਇਸ ਤੋਂ ਬਾਅਦ ਸਰਕਾਰ ਕੁਝ ਨਹੀਂ ਕਰ ਸਕਦੀ।
ਹਾਂਜੀ, ਦੇਖੋ ਸਰਕਾਰ ਮਾਨ ਸਾਹਿਬ ਤਾਂ ਵੀ ਕਿਸਾਨਾਂ ਦੇ ਨਾਲ ਨੇ। ਕਿਸਾਨ ਛੋਟੇ ਛੋਟੇ ਕਿਸਾਨ ਦੇ ਪਰਿਵਾਰ ਚੋਂ ਉਹ ਪੈਦਾ ਹੋਏ ਨੇ, ਛੋਟੇ ਕਿਸਾਨ ਬਾਰੇ ਉਹ ਬਹੁਤ ਹੀ ਵਧੀਆ ਸੋਚ ਰੱਖਦੇ ਨੇ ਤੇ ਮੂਹਰੇ ਵੀ ਸਾਨੂੰ ਉਮੀਦ ਹੈ ਵੀ ਉਹ ਪੂਰੀ ਵਧੀਆ ਸੋਚ ਰੱਖਣਗੇ।
ਜੀ।
ਗੱਲ ਕਰ ਜਿਹੜੇ ਧਨਾਢ ਕਿਸਾਨ ਨੇ ਨਾ ਜੀ, ਹਰ ਇੱਕ ਪਿੰਡ ਦੇ ਵਿੱਚ ਪੰਜ ਚਾਰ ਅਡਾਨੀ ਅੰਬਾਨੀ ਹੁੰਦੇ ਨੇ, ਉਹ ਜਿਹੜੇ ਉਹ ਕੁਛ ਰਲ ਕੇ ਛੋਟੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ।
ਹਾਂਜੀ ਜੀ।
ਮਤਲਬ ਇਹ ਮਾਨ ਸਾਹਿਬ ਨੂੰ ਵੀ ਪਤਾ ਲੱਗ ਗਿਆ, ਛੋਟੇ ਕਿਸਾਨਾਂ ਨੂੰ ਕੁਛ ਪਰਸੈਂਟ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਇਹ ਗੁੰਮਰਾਹ ਕਰਦੇ ਨੇ, ਉਹ ਪਿੱਛੇ ਹਟ ਗਏ। ਕੁਛ ਥੋੜੇ ਬਹੁਤੇ ਰਹਿ ਗਏ, ਉਹ ਸਮੇਂ ਦੇ ਨਾਲ ਉਹਨਾਂ ਨੂੰ ਪਤਾ ਲੱਗ ਜੂਗਾ, ਉਹ ਵੀ ਪਿੱਛੇ ਹਟ ਜਾਣਗੇ ਤੇ ਥੋੜੇ ਥੋੜੇ ਬੰਦੇ ਰਹਿ ਜਾਣਗੇ। ਕੋਈ ਖਾਸ ਗੱਲ ਨਹੀਂ, ਸਰਕਾਰ ਦਾ ਜਿਹੜਾ ਕੰਮ ਹੈ ਉਹ ਨਿਰਵਿਘਨ ਚੱਲੂਗਾ ਤੇ ਜਿਹੜਾ ਪੰਜਾਬ ਹੈ ਉਹ ਰੰਗਲਾ ਪੰਜਾਬ ਬਣੂਗਾ।
ਇੱਕ ਮਿੰਟ ਹੋਲਡ ਹੋਲਡ ਕਰੋ, ਸ਼ਰਮਾ ਜੀ ਕਰਨਾ, ਸ਼ਰਮਾ ਜੀ ਸੁਣ ਰਹੇ ਹੋ? ਸ਼ਰਮਾ ਜੀ, ਕਹਿਣ ਦਾ ਮਤਲਬ ਇਹ ਹੈ ਵੀ ਸਰਕਾਰ ਕੰਮ ਕਰ ਰਹੀ ਹੈ, ਠੀਕ ਹੈ, ਟਾਈਮ ਲੱਗਦਾ ਹੈ, ਔਰ ਜਿਹੜੇ ਕਿਸਾਨ ਹੈ, ਗਰੀਬ ਕਿਸਾਨ ਪਿੱਛੇ ਹੋ ਗਿਆ, ਕੁਝ ਕਿਸਾਨ ਆਪਣੀ ਚੌਧਰ, ਮੈਂ ਚੌਧਰ ਹੀ ਕਹਾਂਗਾ, ਚੌਧਰ ਅੜੀ ਤੇ ਅੜੇ ਹੋਏ ਨੇ ਬਸ।
ਹਾਂ, ਜਿਹੜੀ ਹੁਣ ਪਲਾਨਬਾਜ਼ੀ ਹੋ ਰਹੀ ਆ, ਪਲਾਨਿੰਗ ਹੋ ਰਹੀ ਹੈ, ਉਹ ਉਹੀ ਦੋ ਚਾਰ ਕੁ ਜਥੇਬੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਬੇੜੀਆਂ ਦੇ ਵੱਟੇ ਪਹਿਲਾਂ ਪਾਏ ਆ ਜਿਨ੍ਹਾਂ ਨੇ ਜੀ। ਦੇਖੋ ਜਦੋਂ ਇਹ
ਸ਼ਰਮਾ ਜੀ, ਅੱਜ ਅੱਜ ਡੱਲੇਵਾਲ ਸਾਹਿਬ ਦਾ ਕੀ ਅਪਡੇਟ ਹੈ? ਕਿਸੇ ਕਿਸਾਨ ਨੇ ਨਹੀਂ ਦਿੱਤਾ ਚਾਰ ਪੰਜ ਤੋਂ, ਕੋਈ ਕਿਸਾਨ ਆਗੂ ਡੱਲੇਵਾਲ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਜਿਸ ਨੇ ਇਹ ਧਰਨਾ ਸ਼ੁਰੂ ਕੀਤਾ ਸੀ, ਜਿਹੜਾ ਅੱਜ ਮਰਨ ਅਵਸਥਾ ਤੇ ਬੈਠਾ ਹੈ ਬੰਦਾ।
ਦੇਖੋ ਸੋਢੀ ਸਾਹਿਬ, ਇਹ ਆਪਸ ਦੇ ਵਿੱਚ ਇਹਨਾਂ ਦੀ ਜਿਹੜੀ ਮੈਂ ਮੇਰੀ ਮਾਰ ਗਈ ਜੀ। ਜਿਵੇਂ ਮੈਂ ਕਹਿੰਦਾ ਸੀਗਾ ਵੀ ਜਿਹੜੇ ਹਿਸਾਬ ਨਾਲ ਡੱਲੇਵਾਲ ਸਾਹਿਬ ਜਥੇਬੰਦੀ ਜਾਂ ਉਹਨਾਂ ਦੇ ਸਪੋਰਟਰ ਚੱਲ ਰਹੇ ਆ, ਬਿਲਕੁਲ ਸਹੀ ਟਰੈਕ ਤੇ ਚੱਲ ਰਹੇ ਸੀਗੇ, ਲੇਕਿਨ ਬੇੜੀਆਂ 'ਚ ਵੱਟੇ ਕਿਹੜੇ ਲੋਕਾਂ ਨੇ ਪਾਏ ਆ? ਸਰਵਣ ਸਿੰਘ ਪੰਧੇਰ ਵਰਗਿਆਂ ਨੇ ਜੀ, ਚੜੂਨੀ ਵਰਗਿਆਂ ਨੇ ਜੀ, ਉਗਰਾਹਾਂ ਸਾਹਿਬ ਵਰਗਿਆਂ ਨੇ, ਏਦਾਂ ਦੇ ਲੋਕਾਂ ਜਿਹੜੇ ਬੇੜੀਆਂ 'ਚ ਵੱਟੇ ਪਾਏ ਆ।
ਜੀ।
ਬਿਲਕੁਲ ਡਾਕਟਰ ਸਾਹਿਬ ਨੇ ਸਹੀ ਕਿਹਾ, ਜਿਹੜੇ ਧਰਨਾ ਕਿਸਾਨ ਆ ਇਹੀ ਮਾਹੌਲ ਖਰਾਬ ਕਰਦਾ। ਜਿਹੜਾ ਛੋਟਾ ਕਿਸਾਨ ਹੈ ਉਹ ਵੀ ਹੁਣ ਧਰਨਿਆਂ ਤੋਂ ਪਿੱਛੇ ਹੁੰਦਾ ਜਾ ਰਿਹਾ। ਜਿਹੜੀ ਸਰਕਾਰ ਆ ਉਹ ਬਿਲਕੁਲ ਕਿਸਾਨਾਂ ਦਾ ਸਾਥ ਦੇ ਰਹੀ ਹੈ, ਲੇਕਿਨ ਜਿਹੜੇ ਇਹ ਚਾਰ ਪੰਜ ਇਹ ਪਹਿਲਾਂ ਤੋਂ ਸਰਕਾਰ ਚ ਐਂਟਰ ਨਹੀਂ ਸੀ ਚਾਹੁੰਦੇ, ਇਹਨਾਂ ਲੋਕਾਂ ਕਾਰਨ ਹੀ ਜਿਹੜੀ ਆ ਸਰਕਾਰ ਆ ਜਾਂ ਪੁਲਿਸ ਆ ਕਿਸਾਨਾਂ ਦੇ ਖਿਲਾਫ ਹੁੰਦੀ ਜਾ ਰਹੀ ਹੈ।
ਕਿਉਂਕਿ ਮੈਂ ਦੱਸ ਦੇਣਾ, ਕਾਕਾ ਸਿੰਘ ਕੋਟੜਾ ਇੱਕ ਛੋਟੇ ਖਾ ਘਰ ਤੋਂ ਨੇ, ਉਹ ਡੱਲੇਵਾਲ ਸਾਹਿਬ ਦੇ ਜਦੋਂ ਕਰੀਬੀ ਬਣੇ, ਪ੍ਰੈਸ ਕਾਨਫਰੰਸ ਕਰਨ ਲੱਗੇ ਤਾਂ ਇਹ ਲੋਕ ਸਾਰੇ ਪਿੱਛੇ ਹੋ ਗਏ, ਕਿਉਂਕਿ ਕਾਕਾ ਸਿੰਘ ਕੋਟੜਾ ਡੱਲੇਵਾਲ ਸਾਹਿਬ ਬਾਅਦ ਉੱਪਰ ਆ ਰਹੇ ਸੀ। ਹੈਲੋ,
ਹਾਂਜੀ।
ਹਾਂ ਡਾਕਟਰ ਸਾਹਿਬ, ਕਾਕਾ ਸਿੰਘ ਕੋਟੜਾ ਦਾ ਉੱਪਰ ਆਣਾ, ਕਿਸਾਨਾਂ ਵਿੱਚ ਫੁੱਟ ਪੈਣਾ।
ਹਾਂਜੀ, ਇਹ ਇਹ ਬਦਸ਼ਗਨ ਨੇ ਜੀ। ਦੇਖੋ ਜਿਹੜਾ ਫੁੱਟ ਪੈਣਾ ਇਹ ਬਦਸ਼ਗਨ ਹੈ। ਦੇਖੋ ਲੀਡਰ ਦਾ ਹੁਣ ਅਕਸਰ ਨੂੰ ਇੱਕ ਲੀਡਰ ਸੰਨਿਆਸੀ ਹੋ ਜਾਂਦਾ ਹੈ ਜਾਂ ਬਜ਼ੁਰਗ ਹੋ ਜਾਂਦਾ ਜਾਂ ਮਜਬੂਰੀ ਹੋ ਜਾਂਦੀ ਹੈ, ਦੂਸਰਾ ਜਿਹੜਾ ਜੂਨੀਅਰ ਲੀਡਰ ਹੁੰਦਾ ਉਹ ਸੀਨੀਅਰ ਲੀਡਰ ਬਣਦਾ ਹੈਗਾ, ਹੱਕ ਵੀ ਹੈ ਉਹਦਾ ਬਣਨ ਦਾ ਤੇ ਬਣਨਾ ਚਾਹੀਦਾ ਵੀ ਹੈ। ਗੱਲ ਕਰ ਵੀ ਜਿਹੜਾ ਇਹ ਧਨਾੜ ਕਿਸਾਨਾਂ ਵਾਲਾ ਸਿਸਟਮ ਹੈ ਇਹ ਰੁਕਣਾ ਚਾਹੀਦਾ ਤੇ ਛੋਟੇ ਕਿਸਾਨਾਂ ਨੂੰ ਸਮਝ ਲੈ ਕੇ ਲੋਕਾਂ ਤੋਂ ਹੋਰਾਂ ਤੋਂ ਰਸਤੇ ਜਿਹੜੇ ਰੋਕੀ ਜਾਂਦੇ ਨੇ, ਰਸਤੇ ਰੋਕਣੇ ਨਹੀਂ ਚਾਹੀਦੇ। ਰਸਤਾ ਰੋਕਣ ਦਾ ਜਿਹੜਾ ਅੰਦੋਲਨ ਹੈ ਇਹ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਤੇ ਮੰਗਾਂ ਟੇਬਲ ਤੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਤੇ ਜੇ ਵੱਡੇ ਕਿਸਾਨ ਨਹੀਂ ਆਉਂਦੇ ਤਾਂ ਛੋਟੇ ਕਿਸਾਨਾਂ ਨੂੰ ਉਹਨਾਂ ਨੂੰ ਅਲੱਗ ਕਰਕੇ ਆਪ ਆਪ ਲੀਡਰਸ਼ਿਪ ਸੰਭਾਲਣੀ ਚਾਹੀਦੀ ਹੈ ਤੇ ਆਪ ਸਰਕਾਰ ਨਾਲ ਗੱਲ ਕਰਕੇ ਜਿਹੜਾ ਮਸਲਾ ਉਹ ਹੱਲ ਕਰਨਾ ਚਾਹੀਦਾ।
ਕਿਉਂਕਿ ਡਾਕਟਰ ਸਾਹਿਬ, ਅਸੀਂ ਤਾਂ ਰੋ ਰੋ ਇਹ ਗੱਲ ਕਰਦੇ ਹਾਂ ਕਿ ਠੀਕ ਹੈ ਕਿਸਾਨ ਆਪਣੀਆਂ ਮੰਗਾਂ ਮਨਵਾਉਣ, ਧਰਨੇ ਦੇਣ, ਅਸੀਂ ਇਹ ਨਹੀਂ ਕਹਿੰਦੇ, ਪਰ ਜਿਹੜਾ ਉੱਥੇ ਔਰਤਾਂ ਦੀ ਬੇਇੱਜ਼ਤੀ ਹੁੰਦੀ ਹੈ, ਚੁੰਨੀਆਂ ਤੱਕ ਪੈਰਾਂ 'ਚ ਰੁਲਦੀਆਂ ਨੇ, ਪੱਗਾਂ ਉਤਰਦੀਆਂ, ਸਾਨੂੰ ਉਹ ਦੇਖ ਕੇ ਬਹੁਤ ਦੁੱਖ ਹੁੰਦਾ, ਕਿਉਂਕਿ ਅਸੀਂ ਪੰਜਾਬੀ ਹਾਂ, ਸਾਡੇ ਸਾਡੇ ਭੈਣ ਭਰਾ ਹੀ ਨੇ ਉਹ।
ਹਾਂਜੀ, ਇਹ ਫਿਰ ਗੱਲ ਤਾਂ ਉਹੀ ਹੈ ਨਾ ਜੀ, ਇਹ ਛੋਟੇ ਕਿਸਾਨਾਂ ਨੂੰ ਮਗਰ ਲਾ ਲੈਂਦੇ ਨੇ, ਬੀਬੀਆਂ ਨੂੰ ਮਗਰ ਲਾ ਲੈਂਦੇ ਨੇ, ਨਾਲੇ ਤਾਂ ਉਹਨਾਂ ਤੋਂ ਲੰਗਰ ਪਕਵਾਈ ਜਾਂਦੇ ਨੇ, ਨਾਲੇ ਉਹਨਾਂ ਦੀਆਂ ਚੁੰਨੀਆਂ ਲਹਾ ਆਉਂਦੇ ਨੇ।
ਜੀ।
ਮਤਲਬ ਆਪ ਇਹ ਮੌਜ ਨਾਲ ਏਸੀਆਂ 'ਚ ਬੈਠੇ ਰਹਿੰਦੇ ਨੇ, ਉੱਥੋਂ ਆਰਡਰ ਕਰੀ ਜਾਂਦੇ ਨੇ ਤੇ ਆਪ ਗਰਮ ਫੁਲਕਾ ਛਕਦੇ ਨੇ, ਦੂਜਿਆਂ ਨੂੰ ਠੰਡਾ। ਫਿਰ ਇਹ ਤਾਂ ਇਹੀ ਤਾਂ ਫਿਰ ਇਹਦਾ ਫਰਕ ਹੈ ਜੀ, ਇਹੀ ਚੀਜ਼ਾਂ ਦਾ ਜਿਹੜਾ ਉਹ ਕਿਸਾਨੀ ਘੋਲ ਨੂੰ ਲੈ ਕੇ ਬਹਿ ਗਈਆਂ।
ਇਹ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਨਹੀਂ
ਹਾਂਜੀ, ਲੋਕਾਂ ਨੂੰ ਲੋਕ ਜਾਗਰੂਕ ਹੋਈ ਜਾਂਦੇ ਨੇ ਜੀ, ਬਹੁਤ ਪਰਸੈਂਟ ਲੋਕ ਨੇ ਜਿਹੜੇ ਉਹ ਜਾਗਰੂਕ ਹੋ ਗਏ, ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਂਦੇ, ਉਹ ਪਿੱਛੇ ਹਟ ਗਏ ਨੇ।
ਜੀ।
ਕਿਉਂਕਿ ਰੋਜ਼-ਰੋਜ਼ ਦੇ ਜਿਹੜੇ ਧਰਨੇ ਨੇ, ਰੋਜ਼-ਰੋਜ਼ ਦੀਆਂ ਸੜਕਾਂ ਰੋਕਣੀਆਂ ਨੇ, ਰੋਜ਼-ਰੋਜ਼ ਦੀਆਂ ਗੱਡੀਆਂ ਰੋਕਣੀਆਂ ਨੇ, ਰੋਜ਼-ਰੋਜ਼ ਮਰੀਜ਼ਾਂ ਨੂੰ ਲੰਘਣ ਨਹੀਂ ਦੇਣਾ, ਵਪਾਰੀਆਂ ਦਾ ਮਾਲ, ਮਹਿੰਗਾਈ ਵੱਧਦੀ ਹੈ, ਇਹ ਸਾਰਾ ਸਿਸਟਮ ਕਾਫੀ ਸਮਝਾਉਣ ਦੇ ਉੱਤੇ ਸਰਕਾਰ ਵੀ ਸਮਝਾ ਰਹੀ ਹੈ ਲੋਕਾਂ ਨੂੰ, ਲੋਕ ਵੀ ਸਮਝਾ ਰਹੇ ਨੇ ਤੇ ਛੋਟੇ ਕਿਸਾਨ ਦੇ ਥੋੜੀ ਥੋੜੀ ਗੱਲ ਸਮਝ ਵੀ ਆ ਰਹੀ ਹੈ, ਇਸ ਕਰਕੇ ਉਹ ਪਿੱਛੇ ਹਟ ਰਿਹਾ। ਉਹ ਦਿਨ ਦੂਰ ਨਹੀਂ, ਮਹੀਨੇ ਵੀਹ ਦਿਨ ਦੇ ਵਿੱਚ ਜਿਹੜੇ ਉੱਪਰਲੀ ਲੀਡਰ ਹੈ, ਲੀਡਰਸ਼ਿਪ ਉਹ ਇਕੱਲੀ ਰਹਿ ਜੂਗੀ ਤੇ ਛੋਟੇ ਕਿਸਾਨ ਨੇ ਜਿਹੜੇ ਉਹ ਸਰਕਾਰ ਦਾ ਸਾਥ ਦੇ ਕੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾ ਲੈਣਗੇ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਧੰਨਵਾਦ ਸਰ। ਸ਼ਰਮਾ ਜੀ ਸੁਣ ਰਹੇ ਹੋ?
ਹਾਂਜੀ, ਬਿਲਕੁਲ ਬਿਲਕੁਲ।
ਸ਼ਰਮਾ ਜੀ, ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਆਪਣਾ ਸਰ ਕੀਮਤੀ ਸਮੇਂ ਚੈਨਲ ਨੂੰ ਦਿੱਤਾ ਜੀ।
ਹਾਂ ਬਿਲਕੁਲ, ਲਾਸਟ 'ਚ ਕਹੂੰਗਾ ਜੀ ਮੈਂ ਇੱਕ ਗੱਲ।
ਜ਼ਰੂਰ ਜ਼ਰੂਰ ਕਹਿ ਸਕਦੇ ਹੋ।
ਹਾਂ ਬਿਲਕੁਲ, ਡਾਕਟਰ ਸਾਹਿਬ ਨੇ ਸਹੀ ਕਿਹਾ, ਜਿੱਦਾਂ ਮੈਂ ਪਹਿਲਾਂ ਵੀ ਕਹਿੰਦਾ ਸੀ, ਜਿਹੜੀ ਜਥੇਬੰਦੀਆਂ ਜਾਂ ਜਿਹੜੇ ਪ੍ਰਧਾਨ ਖਰਾਬ ਕਰਦੇ ਆ ਉਹਨਾਂ ਨੂੰ ਸਾਈਡ ਤੇ ਕਰਕੇ ਇੱਕ ਛੋਟੇ ਕਿਸਾਨਾਂ ਨੂੰ ਅੱਗੇ ਆਉਣਾ ਚਾਹੀਦਾ, ਛੋਟੇ ਕਿਸਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਤਾਂ ਜੋ ਸਰਕਾਰਾਂ ਦੇ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਸਕੇ ਜੀ। ਧੰਨਵਾਦ।
ਧੰਨਵਾਦ। ਸੋ ਦੋਸਤੋ, ਇਹ ਸਾਡਾ ਅੱਜ ਦਾ ਜਿਹੜਾ ਮੁੱਦਾ ਸੀਗਾ ਲਾਈਵ ਦਾ, ਉਹ ਸੀਗਾ ਵੀ ਕੱਲ ਕਿਸਾਨਾਂ ਦੇ ਵੱਲੋਂ ਤੀਹ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਕੀਤੇ ਗਏ। ਹਾਲਾਂਕਿ ਸਾਰੀ ਜਗ੍ਹਾ ਮਾਹੌਲ ਠੀਕ ਰਿਹਾ, ਕੋਈ ਹੁੱਲੜਬਾਜ਼ੀ ਨਹੀਂ ਹੋਈ, ਪਰ ਜਲੰਧਰ ਦੇ ਵਿੱਚ ਇੱਕ ਧਰਨਾ ਅਜਿਹਾ ਲੱਗਿਆ ਕਿ ਪਹਿਲਾਂ ਤਾਂ ਸ਼ਾਂਤਪੂਰਨ ਚੱਲ ਰਿਹਾ ਸੀ, ਪਰ ਬਾਅਦ ਵਿੱਚ ਕੁਝ ਕਿਸਾਨਾਂ ਦੇ ਵੱਲੋਂ ਬੈਰੀਕੇਡ ਤੋੜੇ ਗਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਐਕਸ਼ਨ ਕੀਤਾ ਗਿਆ। ਹਾਲਾਂਕਿ ਕੋਈ ਲਾਠੀਚਾਰਜ ਨਹੀਂ ਹੋਇਆ, ਅਸੀਂ ਕਲੀਅਰ ਕਰ ਦਿੰਦੇ ਹਾਂ, ਧੱਕਾ ਮੁੱਕੀ ਹੋਈ ਹੈ, ਪਰ ਕੁਝ ਔਰਤਾਂ ਦੀਆਂ ਚੁੰਨੀਆਂ ਥੱਲੇ ਗਿਰੀਆਂ ਨੇ, ਕੁਝ ਵਿਅਕਤੀ ਦੀਆਂ ਪੱਗਾਂ ਉਤਰੀਆਂ ਧੱਕਾ ਮੁੱਕੀ ਦੌਰਾਨ। ਤਾਂ ਪੁਲਿਸ ਐਕਸ਼ਨ ਤੋਂ ਬਾਅਦ ਐਸਐਸਪੀ ਸਾਹਿਬ ਨੇ ਇਹ ਬਿਆਨ ਦਿੱਤਾ ਵੀ ਉਹ ਵੀ ਸਾਡੇ ਭੈਣ ਭਰਾ ਨੇ, ਸਾਨੂੰ ਚੰਗਾ ਲੱਗਦਾ, ਪਰ ਜਦੋਂ ਕੁਝ ਹੁੱਲੜਬਾਜ਼ ਸਾਡੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਅਸੀਂ ਵੀ ਡਿਊਟੀ ਕਰ ਰਹੇ ਹਾਂ, ਤੁਸੀਂ ਧਰਨਾ ਬਹਿ ਕੇ ਲਗਾਓ, ਅਸੀਂ ਕੁਝ ਨਹੀਂ ਕਹਿੰਦੇ, ਪਰ ਜਦੋਂ ਤੁਸੀਂ ਲੋਕਾਂ ਦੇ ਰਾਹ ਰੋਕੋਗੇ ਤਾਂ ਫਿਰ ਅਸੀਂ ਛੱਡਾਂਗੇ ਨਹੀਂ, ਕਿਉਂਕਿ ਸਾਨੂੰ ਉੱਪਰੋਂ ਆਰਡਰ ਆਏ ਪਏ ਨੇ। ਖੈਰ ਦੋਸਤੋ, ਇਹ ਧਰਨੇ ਪ੍ਰਦਰਸ਼ਨ ਕਰਤਾ ਚੱਲਣਗੇ, ਕਿਉਂਕਿ ਪੰਜਾਬ ਦੇ ਲੋਕ, ਜਿਵੇਂ ਸਾਡੇ ਪੱਤਰਕਾਰ ਦੋਨਾਂ ਨੇ ਕਿਹਾ ਵੀ ਹੁਣ ਲੋਕ, ਆਮ ਲੋਕ ਪਿੱਛੇ ਹਟ ਗਏ ਨੇ। ਪਿੱਛੇ ਆਮ ਲੋਕ ਨਹੀਂ, ਕਿਸਾਨਾਂ ਜਿਹੜੇ ਆਗੂ ਸੀਗੇ, ਵੱਡਿਆਂ ਦੇ ਜਿਹੜੇ ਚੇਲੇ, ਉਹ ਪਿੱਛੇ ਹਟ ਗਏ ਨੇ। ਤਾਂ ਜਿਹੜੇ ਵੱਡੇ ਆਗੂ ਨੇ ਉਹ ਸਾਹਮਣੇ ਆਉਂਦੇ ਨਹੀਂ, ਧਰਨੇ ਦੀ ਇੱਕ ਤਰੀਕ ਦੇ ਦਿੰਦੇ ਨੇ ਤੇ ਆਮ ਕਿਸਾਨ ਜਿਹੜਾ ਗਰੀਬ ਕਿਸਾਨ ਹੈ ਉਹ ਮਾਰ ਕੁੱਟ ਖਾਣ ਲਈ ਰਹਿੰਦਾ ਅੱਗੇ। ਸੋ ਦੋਸਤੋ, ਹੁਣ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਏਗੀ ਉਹ ਵੀ ਤੁਹਾਨੂੰ ਦਿਖਾਵਾਂਗੇ, ਫਿਰ ਲੈ ਕੇ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ।